ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜਿੱਥੇ ਮਾਰਨਿੰਗ ਦਾ ਟਾਈਮ ਹੈਗਾ ਤੇ ਆਪਾਂ ਧਾਰਾਂ ਕੱਢ ਕੇ ਆ ਚੁੱਕੇ ਹਾਂ ਤੇ ਇੱਥੇ ਆਪਾਂ ਮਧਾਣੀ ਲਾ ਕੇ ਗਏ ਸੀਗੇ ਤੇ ਆਉਣ ਤੋਂ ਪਹਿਲਾਂ ਦਾਦੀ ਜੀ ਨੇ ਬੰਦ ਕਰ ਦਿੱਤੀ ਸੀ। ਮੱਖਣੀ ਆਪਣੀ ਨਿਕਲ ਗਈ ਹੈ। ਹੁਣ ਆਪਾਂ ਇਹ ਕਰਾਂਗੇ ਮੱਖਣੀ ਨੂੰ ਨਾ, ਆਹ ਜਿਹੜੀ ਇਹਦੇ ਅੱਗੇ ਮਧਾ ਲੱਗੀ ਹੁੰਦੀ ਹੈ ਚੱਕਰੀ, ਇਹਦੇ ਤੋਂ ਚੰਗੀ ਤਰ੍ਹਾਂ ਸਾਰੀ ਮੱਖਣੀ ਪੂੰਝ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇੱਕ ਅੱਡ ਡੋਂਗੇ ਦੇ ਵਿੱਚ ਮੱਖਣੀ ਨੂੰ ਕੱਢ ਲੈਂਦੇ ਹਾਂ। ਤੇ ਦੋ ਦਿਨ ਤੋਂ ਆਪਾਂ ਵੀਡੀਓ ਨਹੀਂ ਅਪਲੋਡ ਕੀਤੀ ਕਿਉਂਕਿ ਆਪਣੇ ਇੰਟਰਨੈਟ ਦੀ ਥੋੜ੍ਹੀ ਜਿਹੀ ਇਸ਼ੂ ਸੀਗੇ, ਇਸੇ ਕਰਕੇ ਵੀਡੀਓ ਅਪਲੋਡ ਨਾ ਹੋ ਪਾਈ। ਤੇ ਬਟ ਆਪਾਂ ਰੈਗੂਲਰ ਵੀਡੀਓ ਅਪਲੋਡ ਕਰਾਂਗੇ। ਤੇ ਬਹੁਤ ਕੋਸ਼ਿਸ਼ ਕਰੀਦੀ ਹੈ ਵੀਡੀਓ ਬਣਾਉਣ ਦੀ, ਲੇਕਿਨ ਕੀ ਹੈ ਨਾ ਕਿ ਕੰਮ ਦੇ ਵਿੱਚ ਧਿਆਨ ਯਾਦ ਨਹੀਂ ਰਹਿੰਦਾ ਵੀਡੀਓ ਬਣਾਉਣ ਦਾ, ਹੈ ਨਾ। ਬਟ ਆਪਾਂ ਫੇਰ ਵੀ ਤੁਹਾਡੇ ਵਾਸਤੇ ਵੀਡੀਓ ਬਣਾਉਂਦੇ ਹਾਂ ਤੇ ਆਪਾਂ ਅਪਲੋਡ ਕਰਦੇ ਹਾਂ। ਤੇ ਇੱਥੇ ਮੰਮੀ ਜੀ ਹੁਣ ਕੀ ਕਰਨਗੇ, ਜਿਹੜੀ ਮੱਖਣੀ ਹੈਗੀ ਉਹਨੂੰ ਕੱਢ ਲਿੱਤਾ ਹੈ ਤੇ ਠੰਡਾ ਪਾਣੀ ਵਿੱਚ ਐਡ ਕਰ ਦਿੱਤਾ ਸੀਗਾ। ਤੇ ਹੁਣ ਜਿਹੜਾ ਪਾਣੀ ਹੈਗਾ ਉਹਨੂੰ ਵਾਪਿਸ ਇਹਦੇ ਵਿੱਚ ਪਾ ਦੇਣਗੇ। ਮੱਖਣੀ ਆਪਾਂ ਕੱਢ ਲਿੱਤੀ ਹੈ। ਤੇ ਇੱਥੇ ਧੁੱਪ ਕਾਫੀ ਵਧੀਆ ਨਿਕਲੀ ਸੀ, ਪਰ ਜ਼ਿਆਦਾ ਧੁੱਪੇ ਬੈਠੇ ਰਹੀਏ ਤਾਂ ਗਰਮੀ ਲੱਗਣ ਲੱਗ ਜਾਂਦੀ ਹੈ। ਇਸੇ ਕਰਕੇ ਦਾਦੀ ਜੀ ਨੇ ਮੰਜਾ ਛਾਵੇਂ ਕਰਕੇ ਤੇ ਕੀ ਕਰਨ ਦੇ ਸੀਗੇ, ਆ ਜਿਹੜਾ ਆਪਣਾ ਸ਼ਾਲ ਹੈਗਾ ਸੀ ਦਾਦੀ ਜੀ ਦੇ, ਇਹਦੇ ਉੱਤੇ ਨਾ ਬੁਰ ਬਹੁਤ ਜ਼ਿਆਦਾ ਆ ਗਏ ਸੀਗੇ। ਇਸੇ ਕਰਕੇ ਹੁਣ ਦਾਦੀ ਜੀ ਕਰਨਗੇ ਬੁਰ ਲਾਹੁਣ ਵਾਲੀ ਮਸ਼ੀਨ ਤੋਂ ਜਿੰਨੇ ਬੁਰ ਆਏ ਹੋਏ ਆ ਇਹਦੇ ਉੱਤੇ ਉਹ ਸਾਰੇ ਲਾਹ ਦੇਣਗੇ। ਤੇ ਆ ਮਸ਼ੀਨ ਜਿਹੜੀ ਹੈਗੀ ਆ ਕਾਫੀ ਵਧੀਆ ਵਰਕ ਕਰਦੀ ਹੈ ਤੇ ਇਹਦੀ ਲਿੰਕ ਆਪਾਂ ਪ੍ਰੋਵਾਈਡ ਕਰ ਦਿੱਤੀ ਸੀ ਪਿਛਲੀ ਵੀਡੀਓ ਦੇ ਵਿੱਚ, ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਮੰਗਾ ਲਿਓ। ਤੇ ਕਾਫੀ ਵਧੀਆ ਬੁਰ ਲਾਹ ਦਿੰਦੀ ਹੈ ਤੇ ਕੱਪੜੇ ਨਵੇਂ ਵਰਗੇ ਕਰ ਦਿੰਦੀ ਹੈ ਬੁਰ ਲਾਹ ਕੇ। ਤੇ ਇੱਥੇ ਸ਼ਾਮ ਦਾ ਟਾਈਮ ਹੈਗਾ ਏ ਤੇ ਇੱਥੇ ਪੱਲੀ ਲਿਆਂਦੀ ਸੀ ਪਾਪਾ ਜੀ ਨੇ, ਕੋਈ ਕੰਮ ਵਾਸਤੇ ਲਿਆਂਦੀ ਸੀ। ਤੇ ਇੱਥੇ ਅਲੈਕਸਾ ਕੀ ਕਰਨ ਡਈ, ਪੱਲੀ ਦੇ ਨਾਲ ਖੇਡਣ ਡਈ ਹੈ ਵੀ ਇਹਦੇ ਵਿੱਚ ਕੁਛ ਹੈਗਾ ਏ ਕਿ ਨਹੀਂ ਗਾ। ਠੀਕ ਹੈ, ਇਹਨੂੰ ਕੋਈ ਵੀ ਚੀਜ਼ ਲੱਭ ਜੇ ਬਸ ਉਹਨੂੰ ਖਿਲਾਰਨਾ ਹੁੰਦਾ ਜਾਂ ਤੋੜਨਾ ਹੁੰਦਾ, ਹੋਰ ਇਹਨੂੰ ਕੋਈ ਕੰਮ ਨਹੀਂ ਹੈਗਾ। ਤੇ ਸਾਰਾ ਦਿਨ ਨਹੀਂ ਥੱਕਦੀ, ਸਾਰਾ ਦਿਨ ਬਸ ਕਦੀ ਕਿਸੇ ਦੀ ਚੱਪਲ ਚੁੱਕ ਕੇ ਕਿਤੇ ਸੁੱਟ ਆਉਂਦੀ ਹੈ, ਕਿਤੇ ਸੁੱਟ ਆਉਂਦੀ ਹੈ। ਤੇ ਇੱਥੇ ਆਪਣੀ ਨਾ ਮੰਜੇ ਦੀਆਂ ਚਾਦਰਾਂ ਸੀ ਜਿਹੜੀਆਂ, ਉਹ ਆਪਾਂ ਧੋਤੀਆਂ ਸੀਗੀਆਂ। ਤੇ ਹੁਣ ਦਾਦੀ ਜੀ ਕਰਨਗੇ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਧੋ ਕੇ ਹੁਣ ਚੜ੍ਹਾ ਦਿੱਤੀਆਂ ਹੈਗੀਆਂ, ਹੁਣ ਇਹਨਾਂ ਨੂੰ ਸੀਂ ਦੇਣਗੇ ਕਿਉਂਕਿ ਆਹ ਵੀ ਗੰਦੀਆਂ ਹੋ ਜਾਂਦੀਆਂ, ਹਫ਼ਤੇ ਬਾਅਦ ਧੋਣੀਆਂ ਪੈਂਦੀਆਂ ਏ। ਤੇ ਆਪਾਂ ਆ ਚੁੱਕੇ ਹੈਗੇ ਹਾਂ ਧਾਰ ਕੱਢਣ ਵਾਸਤੇ ਤੇ ਇੱਥੇ ਆਪਾਂ ਫਟਾਫਟ ਧਾਰ ਕੱਢ ਲਵਾਂਗੇ ਤੇ ਉਸ ਤੋਂ ਬਾਅਦ ਮੰਮੀ ਜੀ ਧਾਰ ਕੱਢ ਲੈਣਗੇ ਗਾਂ ਦੀ, ਕਿਉਂਕਿ ਗਾਂ ਹੁਣ ਜਿਹੜੀ ਹੈਗੀ ਉਹ ਹਿੱਲਦੀ ਹੈ, ਅੱਗੇ ਖੜ੍ਹਨਾ ਪੈਂਦਾ ਹੈ ਧਾਰ ਕਢਾਉਣ ਵਾਸਤੇ। ਤੇ ਇੱਥੇ ਸ਼ਾਮ ਦਾ ਟਾਈਮ ਹੈਗਾ ਤੇ ਆਪਾਂ ਇੱਥੇ ਗਾਜਰਾਂ ਜਿਹੜੀਆਂ ਹੈਗੀਆਂ ਉਹ ਕੱਦੂਕਸ ਕਰਨ ਦੇ। ਤੁਸੀਂ ਸੋਚਦੇ ਹੋਵੋਗੇ ਹੁਣ ਸ਼ਾਮ ਵੇਲੇ ਆਪਾਂ ਗਾਜਰਾਂ ਕਾਹਤੋਂ ਕੱਦੂਕਸ ਕਰ ਰਹੇ ਹਾਂ, ਕਿਉਂਕਿ ਆਪਾਂ ਬਣਾਵਾਂਗੇ ਗਾ- ਖੀਰ ਗਾਜਰਾਂ ਦੀ, ਜਿਹੜੀ ਆਪਾਂ ਰੋਜ਼ ਰਾਤ ਨੂੰ ਬਣਾਉਂਦੇ ਹਾਂ। ਕਿਉਂਕਿ ਇੱਕ ਤਾਂ ਨਾ ਗਾਜਰਾਂ ਮਤਲਬ ਸਿਹਤ ਵਾਸਤੇ ਵਧੀਆ ਹੁੰਦੀਆਂ ਨੇ, ਇੱਕ ਟੇਸਟੀ ਬਹੁਤ ਬਣਦੀ ਹੈ।
ਤੇ ਤੁਸੀਂ ਵੀ ਕਦੀ ਬਣਾ ਕੇ ਵੇਖਿਓ। ਤੇ ਰਾਤ ਨੂੰ ਆਪਾਂ ਦੁੱਧ ਨਹੀਂ ਪੀਂਦੇ, ਆਪਾਂ ਦੁੱਧ ਦੇ ਵਿੱਚ ਗਾਜਰਾਂ ਨੂੰ ਕੱਦੂਕਸ਼ ਕਰਕੇ ਵਿੱਚ ਖੰਡ ਐਡ ਕਰਕੇ ਤੇ ਆਹ ਬਣਾ ਕੇ ਮਤਲਬ ਪੀਂਦੇ ਹਾਂ। ਤੇ ਨਾਲ ਕੀ ਹੁੰਦਾ, ਕਾਫੀ ਵਧੀਆ, ਇੱਕ ਤਾਂ ਟੇਸਟੀ ਬਹੁਤ ਹੁੰਦਾ ਹੈ ਤੇ ਇੱਕ ਮਤਲਬ ਵੀ ਐਨਰਜੀ ਦਿੰਦਾ ਹੈ। ਤੇ ਰੋਟੀ ਖਾਣ ਤੋਂ ਬਾਅਦ ਫਿਰ ਆਪਾਂ ਆਹੀ ਪੀਂਦੇ ਹੁੰਦੇ ਹਾਂ, ਖਾਂਦੇ ਹੁੰਦੇ ਹਾਂ, ਜੋ ਵੀ ਕਰ ਲਓ, ਪੀ ਵੀ ਸਕਦੇ ਹਾਂ, ਖਾ ਵੀ ਸਕਦੇ ਹਾਂ। ਤੇ ਆਪਾਂ ਇਹਨਾਂ ਨੂੰ ਵੈਸੇ ਗਾਜਰਾਂ ਦੀ ਖੀਰ ਕਹਿੰਦੇ ਹਾਂ। ਤੇ ਅਗਰ ਤੁਸੀਂ ਵੀ ਬਣਾਈ ਹੈ ਤਾਂ ਤੁਸੀਂ ਵੀ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਤੇ ਅਗਰ ਨਹੀਂ ਬਣਾਈ ਤੇ ਬਣਾ ਕੇ ਟਰਾਈ ਜ਼ਰੂਰ ਕਰਿਓ, ਕਿਉਂਕਿ ਕਾਫੀ ਟੇਸਟੀ ਬਣਦੀ ਹੈ। ਤੇ ਉੱਧਰ ਆਪਣਾ ਜਿਹੜਾ ਦੁੱਧ ਹੈਗਾ ਉਹਨੂੰ ਵੀ ਉਬਾਲਾ ਆ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਗਾਜਰਾਂ ਐਡ ਕਰ ਦਿੰਨੇ ਆ ਕੱਦੂਕਸ਼ ਕੀਤੀਆਂ ਹੋਈਆਂ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਆਪਣੇ ਜਿਹੜੇ ਗਾਜਰਾਂ ਨੂੰ ਦੁੱਧ ਦੇ ਵਿੱਚ ਐਡ ਕਰਨ ਤੋਂ ਬਾਅਦ ਕਿੰਨੀ ਗ੍ਰੇਵੀ ਥਿੱਕ ਹੋ ਗਈ ਹੈ। ਬਟ ਆ ਨਾ ਕਾਫੀ ਟੇਸਟੀ ਬਣਦਾ, ਕਿਉਂਕਿ ਕੜਿਆ ਜਿਹਾ ਦੁੱਧ ਹੋ ਜਾਂਦਾ ਹੈ ਤੇ ਕਾਫੀ ਮਿੱਠੀਆਂ ਮਿੱਠੀਆਂ ਗਾਜਰਾਂ ਮਤਲਬ ਟੇਸਟ ਆਉਂਦਾ ਹੈ। ਤੇ ਆ ਖੀਰ ਵਰਗੂ ਹੀ ਹੁੰਦੇ ਆ, ਜੇ ਤੁਸੀਂ ਖਾਣਾ ਹੈ ਚਮਚੇ ਨਾਲ ਖਾ ਸਕਦੇ ਹੋ। ਬਾਕੀ ਇੰਨੀ ਵੀ ਥਿੱਕ ਗ੍ਰੇਵੀ ਨਹੀਂ ਹੁੰਦੀ, ਤੁਸੀਂ ਪੀ ਵੀ ਸਕਦੇ ਹੋ ਇਹਨੂੰ ਠੰਡਾ ਕਰਕੇ, ਤੇ ਕਾਫੀ ਟੇਸਟੀ ਬਣਦਾ ਹੈ। ਤੇ ਇੱਥੇ ਇੱਕ ਵਾਰੀ ਆਪਾਂ ਇਹਨੂੰ ਬਣਾ ਕੇ ਰੱਖ ਦਾਂਗੇ, ਕਿਉਂਕਿ ਸਾਰਿਆਂ ਨੂੰ ਪਹਿਲਾਂ ਆਪਾਂ ਰੋਟੀ ਖਾਵਾਂਗੇ, ਕਿਉਂਕਿ ਜੇ ਸਾਰਿਆਂ ਨੂੰ ਪਹਿਲਾਂ ਆਪਾਂ ਇਹਨੂੰ ਖਾ ਲਿਆ ਫਿਰ ਆਪਣੀ ਰੋਟੀ ਦੀ ਭੁੱਖ ਮਿਟ ਜੂਗੀ, ਇਸੇ ਕਰਕੇ ਆਪਾਂ ਰੋਟੀ ਖਾਵਾਂਗੇ। ਉਸ ਤੋਂ ਬਾਅਦ ਰੋਟੀ ਤੋਂ ਬਾਅਦ ਕੁਛ ਮਿੱਠਾ ਆਪਾਂ ਖਾਂਦੇ ਹੁੰਦੇ ਹਾਂ, ਇਸੇ ਕਰਕੇ ਆਪਾਂ ਬਣਾਈ ਹੈ ਖੀਰ। ਤੇ ਹੁਣ ਤਾਂ ਡੇਲੀ ਬਣਾਉਣੇ ਆਪਾਂ, ਕਿਉਂਕਿ ਗਾਜਰਾਂ ਹੈਗੀਆਂ ਨੇ ਪਈਆਂ ਹੋਈਆਂ ਏ, ਤੇ ਇੱਕ ਤਾਂ ਟੇਸਟੀ ਬਹੁਤ ਹੁੰਦਾ ਏ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਚੰਗੀ ਤਰ੍ਹਾਂ ਉਬਾਲਾ ਆ ਚੁੱਕਿਆ ਹੈਗਾ ਏ ਖੀਰ ਨੂੰ, ਤੇ ਤੁਸੀਂ ਇਹਦਾ ਕਲਰ ਵੀ ਵੇਖ ਸਕਦੇ ਹੋ ਚੇਂਜ ਹੋ ਗਿਆ ਏ। ਤੇ ਜੀ ਅੱਜ ਆਪਾਂ ਸਬਜ਼ੀ ਬਣਾਈ ਹੈਗੀ ਸੀਗੀ ਆਲੂ ਮਟਰਾਂ ਦੀ, ਤੇ ਇੱਥੇ ਦਾਦੀ ਜੀ ਲਾਹੁੰਦੇ ਨੇ ਲੋਹ ਦੇ ਉੱਤੇ ਰੋਟੀਆਂ। ਆਪਾਂ ਜਿਹੜੀ ਆਪਣੀ ਗਾਜਰਾਂ ਵਾਲੀ ਖੀਰ ਹੈਗੀ ਆ ਉਹ ਬਣਾ ਕੇ ਰੱਖ ਦਿੱਤੀ ਹੋਈ ਹੈ, ਤੇ ਹੁਣ ਓਨੇ ਚਿਰ ਉਹ ਠੰਡੀ ਹੋ ਜੂਗੀ, ਜਿੰਨ ਚਿਰ ਰੋਟੀ ਪੱਕ ਕੇ ਆਪਾਂ ਖਾਵਾਂਗੇ, ਉਸ ਤੋਂ ਬਾਅਦ ਉਹ ਠੰਡੀ ਹੋ ਜੂਗੀ, ਫਿਰ ਆਪਾਂ ਉਹਨੂੰ ਖਾਵਾਂਗੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ। ਜੇ ਕੋਈ ਚੈਨਲ ਤੇ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਹੈ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਵੀਡੀਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਹੁਣ ਆਪਾਂ ਤੁਹਾਨੂੰ ਮਿਲਾਂਗੇ ਇਸ ਨਈ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.